ਸਤਿ ਸ੍ਰੀ ਅਕਾਲ ਪੰਜਾਬੀਓ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Punjab History ਵਿੱਚ। ਸੋ ਦੋਸਤੋ, ਜਿਹੜੀ ਅੱਜ ਗੱਲਬਾਤ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ, ਉਹ ਕਰਨੀ ਹੈ ਅੱਜ ਆਪਾਂ ਭਾਈ ਗੁਰਮੇਜ ਸਿੰਘ ਢਿੱਲਵਾਂ ਹੋਰਾਂ ਬਾਰੇ। ਸੋ ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਘੰਟੀ ਵਾਲਾ ਜਿਹੜਾ ਆਈਕਨ ਆ ਉਹ ਜ਼ਰੂਰ ਦੱਬ ਦੇਣ। ਸੋ ਕਹਿੰਦੇ ਵੀ ਮਾਤਾ ਪਿਆਰ ਕੌਰ ਦੀ ਕੁੱਖੋਂ ਸੰਤ ਸਿੰਘ ਦੇ ਗ੍ਰਹਿ ਵਿਖੇ ਸੱਠ ਸੱਤਰ ਦੇ ਦਹਾਕੇ ਵਿੱਚ ਡੇਰਾ ਬਾਬਾ ਨਾਨਕ ਗੁਰਦਾਸਪੁਰ ਨੇੜੇ ਪਿੰਡ ਢਿੱਲਵਾਂ ਵਿੱਚ ਜਨਮੇ ਭਾਈ ਗੁਰਮੇਜ ਸਿੰਘ ਆਪਣੇ ਮਾਪਿਆਂ ਦੀ ਪਲੇਠੀ ਸੰਤਾਨ ਹੋਣ ਦੇ ਨਾਲ ਨਾਨਕਿਆਂ ਦੇ ਵੀ ਪਲੇਠੇ ਦੋਹਤੇ ਸਨ। ਗੁਰੂ ਨਾਨਕ ਕਾਲਜ ਬਟਾਲਾ ਤੋਂ ਬਾਅਦ ਜਦੋਂ ਆਪ ਖਾਲਸਾ ਕਾਲਜ ਅੰਮ੍ਰਿਤਸਰ ਵਿੱਚ ਦਾਖਲ ਹੋਏ ਤਾਂ ਆਪ ਦੀਆਂ ਫੈਡਰੇਸ਼ਨ ਨੇਤਾ ਦੇ ਤੌਰ ਤੇ ਸਰਗਰਮੀਆਂ ਹੋਰ ਵਧੀਆਂ। ਆਪ ਅਕਸਰ ਹੀ ਨਾਲ ਨੌਜਵਾਨਾਂ ਨੂੰ ਲੈ ਕੇ ਸੰਤ ਜਰਨੈਲ ਸਿੰਘ ਜੀ ਤੇ ਭਾਈ ਅਮਰੀਕ ਸਿੰਘ ਜੀ ਨੂੰ ਮਿਲਦੇ ਰਹਿੰਦੇ ਸਨ। ਆਪ ਨੇ ਉੱਦਮ ਕਰਕੇ ਕਈ ਨੌਜਵਾਨਾਂ ਸਮੇਤ ਜਨਰਲ ਸੁਬੇਗ ਸਿੰਘ ਤੋਂ ਹਥਿਆਰ ਚਲਾਉਣ ਦੀ ਸਿਖਲਾਈ ਲਈ ਸੀ। ਆਪਣੀ ਮਾਤਾ ਤੋਂ ਕੋਈ ਮਹਿੰਗੀ ਚੀਜ਼ ਖਰੀਦਣ ਦੇ ਬਹਾਨੇ ਪੈਸੇ ਲੈ ਕੇ ਉਸ ਦਾ ਇੱਕ ਵਧੀਆ ਪਿਸਟਲ ਖਰੀਦ ਲਿਆ ਆਪਨੇ, ਜਿਸ ਨੂੰ ਆਪ ਹਮੇਸ਼ਾ ਆਪਣੀ ਡੱਬ ਵਿੱਚ ਰੱਖਦੇ ਸਨ। ਜੂਨ ਚੁਰਾਸੀ ਵਿੱਚ ਹਕੂਮਤ ਨੇ ਸ੍ਰੀ darbarsahib ਤੇ ਹਮਲਾ ਕੀਤਾ ਤਾਂ ਉਦੋਂ ਸਬੱਬੀ ਹੀ ਆਪ ਸ੍ਰੀ darbarsahib ਦੇ ਅੰਦਰੋਂ ਸੰਤ ਜਰਨੈਲ ਸਿੰਘ ਜੀ ਨੂੰ ਮਿਲ ਕੇ ਵਾਪਸ ਆਏ ਸਨ। ਆਪ ਦੇ ਕਈ ਸਾਥੀ ਅੰਦਰ ਹੀ ਸਨ ਜੋ ਜੂਝਦੇ ਹੋਏ ਸ਼ਹੀਦ ਹੋ ਗਏ। ਪੂਰੇ ਪੰਜਾਬ ਵਿੱਚ ਕਹਿੰਦੇ ਵੀ ਕਰਫਿਊ ਹਟਣ ਤੋਂ ਤੁਰੰਤ ਬਾਅਦ ਆਪ ਸ੍ਰੀ darbarsahib ਦਾ ਹਾਲ ਵੇਖਣ ਲਈ ਕੁਝ ਸਾਥੀਆਂ ਸਣੇ ਸਾਈਕਲਾਂ ਤੇ ਹੀ ਨਿਕਲ ਤੁਰੇ। ਢੱਠੇ ਹੋਏ ਸ੍ਰੀ ਅਕਾਲ ਤਖਤ ਸਾਹਿਬ ਦੇ ਰੂਬਰੂ ਆਪ ਨੇ ਆਪਣੇ ਕੌਮੀ ਘਰ ਦੀ ਪ੍ਰਾਪਤੀ ਦਾ ਸੰਕਲਪ ਲਿਆ ਤੇ ਫਿਰ ਵਾਪਸ ਪਰਤ ਆਏ। ਹਥਿਆਰਾਂ ਦਾ ਪ੍ਰਬੰਧ ਕੀਤਾ ਤੇ ਗੁਪਤ ਤਰੀਕੇ ਨਾਲ ਜੱਦੋ-ਜਹਿਦ ਆਰੰਭ ਕਰ ਦਿੱਤੀ। ਸਭ ਤੋਂ ਪਹਿਲਾਂ ਸ੍ਰੀ darbarsahib ਤੇ ਹਮਲਾ ਅਤੇ ਸੰਤ ਜਰਨੈਲ ਸਿੰਘ ਖਾਲਸਾ ਦੀ ਸ਼ਹਾਦਤ ਤੇ ਲੱਡੂ ਵੰਡਣ ਵਾਲਿਆਂ ਦੀ ਸੁਧਾਈ ਕੀਤੀ ਤੇ ਆਪਣੀ ਹੋਂਦ ਜਤਾਉਣ ਲਈ ਕਈ ਕਾਂਡ ਕੀਤੇ, ਜਿਨ੍ਹਾਂ ਵਿੱਚੋਂ ਕਹਿੰਦੇ ਵੀ ਛੀਨਾ ਕਾਂਡ ਸਭ ਤੋਂ ਪ੍ਰਸਿੱਧ ਹੋਇਆ। ਪੁਲਿਸ ਫੋਰਸਾਂ ਆਪ ਦੇ ਗਰੁੱਪ ਦੀ ਟੋਹ ਲਾਉਣ ਲਈ ਸਰਗਰਮ ਹੋ ਗਈਆਂ। ਆਪ ਦਾ ਮਦਨ ਲਾਲ ਮੱਦੀ ਨਾਂ ਦਾ ਇੱਕ ਸਾਥੀ ਗ੍ਰਿਫਤਾਰ ਕਰ ਲਿਆ ਗਿਆ, ਜਿਹੜਾ ਪੁਲਿਸ ਦਾ ਤਸ਼ੱਦਦ ਨਾ ਝੱਲ ਸਕਿਆ। ਨਤੀਜੇ ਵਜੋਂ ਅਗਸਤ ਚੁਰਾਸੀ ਨੂੰ ਆਪ ਆਪਣੇ ਕਈ ਸਾਥੀਆਂ ਸਮੇਤ ਗ੍ਰਿਫਤਾਰ ਕਰ ਲਏ ਗਏ। ਆਪ ਉੱਪਰ ਬੇਤਹਾਸ਼ਾ ਤਸ਼ੱਦਦ ਕੀਤਾ ਗਿਆ। ਕਹਿੰਦੇ ਡੇਢ ਮਹੀਨਾ ਆਪ ਤਸ਼ੱਦਦ ਦ੍ਰਿੜਤਾ ਨਾਲ ਸਹਿੰਦੇ ਰਹੇ। ਆਪ ਨੂੰ ਬੰਨ੍ਹ ਕੇ ਸਾਰੀ ਸਾਰੀ ਰਾਤ ਖੜਾ ਰੱਖਿਆ ਜਾਂਦਾ। ਆਪ ਨੂੰ ਨੀਂਦ ਆ ਜਾਂਦੀ ਤੇ ਠੰਡੇ ਪਾਣੀ ਦਾ ਜੱਗ ਭਰ ਕੇ ਆਪ ਦੇ ਮੂੰਹ ਤੇ ਮਾਰਿਆ ਜਾਂਦਾ, ਪਰ ਆਪ ਤੋਂ ਪੁਲਿਸ ਆਪ ਦੇ ਕਾਰਨਾਮਿਆਂ ਤੇ ਗਰੁੱਪ ਬਾਰੇ ਕੁਝ ਵੀ ਨਾ ਉਗਲਵਾ ਸਕੀ। ਆਪ ਤੇ ਕਈ ਕੇਸ ਦਰਜ ਕਰਕੇ ਆਪ ਨੂੰ ਜੇਲ੍ਹ ਭੇਜ ਦਿੱਤਾ ਗਿਆ। ਐਸ ਐਸ ਪੀ ਗੁਰਦਾਸਪੁਰ ਪਾਂਡੇ ਨੇ ਆਪ ਦੇ ਪਰਿਵਾਰ ਤੇ ਵੀ ਤਸ਼ੱਦਦ ਕੀਤਾ। ਇਕੱਤੀ ਅਕਤੂਬਰ ਚੁਰਾਸੀ ਨੂੰ ਜਦੋਂ ਬੇਅੰਤ ਸਿੰਘ ਤੇ ਸਤਵੰਤ ਸਿੰਘ ਨੇ ਕਹਿੰਦੇ ਵੀ ਇੰਦਰਾ ਨੂੰ darbarsahib ਤੇ ਹਮਲੇ ਦੀ ਸਜ਼ਾ ਦਿੱਤੀ ਤਾਂ ਉਦੋਂ ਆਪ ਗੁਰਦਾਸਪੁਰ ਜੇਲ੍ਹ ਵਿੱਚ ਹੀ ਬੰਦ ਸਨ। ਆਪ ਬਾਬਾ ਰਣਜੀਤ ਸਿੰਘ ਦਿਆਲਗੜ੍ਹ, ਮੱਖਣ ਸਿੰਘ ਸ਼ਿੱਥ, ਭਾਈ ਰੌਸ਼ਨ ਲਾਲ ਬਰਾਗੀ, ਦਲਬੀਰ ਸਿੰਘ ਬਿੱਲਾ ਵਰਪਾਲ ਤੇ ਭਾਈ ਜੋਗਾ ਸਿੰਘ ਬਿਸ਼ਨੰਦੀ ਆਦਿ ਸਿੰਘਾਂ ਨੇ ਸਵਾ ਕੁਆਂਟਲ ਲੱਡੂ ਜੇਲ੍ਹ ਵਿੱਚ ਮੰਗਵਾ ਕੇ ਵੰਡੇ। ਜੇਲ੍ਹ ਅਫਸਰ ਆਪ ਸਭ ਸਿੰਘਾਂ ਤੋਂ ਤਰੈਕਦੇ ਸਨ। ਆਪ ਗੁਰਪੁਰਬ ਪੂਰੀ ਸ਼ਾਨੋ ਸ਼ੌਕਤ ਨਾਲ ਮਨਾਉਂਦੇ ਤੇ ਲੱਚਰ ਪ੍ਰੋਗਰਾਮ ਨਾ ਹੋਣ ਦਿੰਦੇ।
ਛੱਬੀ ਜਨਵਰੀ ਉੱਨੀ ਸੌ ਪਚਾਸੀ ਨੂੰ ਆਪ ਨੇ ਜੇਲ੍ਹ ਦੇ ਅੰਦਰ ਬੈਰਕ ਦੀ ਛੱਤ ਤੇ ਚੜ੍ਹ ਕੇ ਕਾਲਾ ਝੰਡਾ ਲਹਿਰਾਇਆ। ਜੇਲ੍ਹ ਸੁਪਰਡੈਂਟ ਹੱਥ ਵਿੱਚ ਪਿਸਟਲ ਫੜੀ ਆਪ ਨੂੰ ਗੋਲੀ ਮਾਰ ਦੇਣ ਦੀਆਂ ਧਮਕੀਆਂ ਦਿੰਦਾ ਰਿਹਾ, ਪਰ ਆਪ ਨੇ ਨਿਧੜਕ ਹੋ ਕੇ ਕਿਹਾ ਵੀ ਜਿਹੜੀ ਸਾਡੀ ਡਿਊਟੀ ਬਣਦੀ ਹੈ ਉਹ ਅਸੀਂ ਕਰ ਰਹੇ ਹਾਂ, ਜਿਹੜੀ ਤੇਰੀ ਡਿਊਟੀ ਬਣਦੀ ਹੈ ਉਹ ਤੂੰ ਕਰ ਲੈ। ਆਪ ਕਾਲਾ ਝੰਡਾ ਲਹਿਰਾ ਕੇ ਸ਼ਾਨ ਨਾਲ ਹੇਠਾਂ ਉਤਰੇ ਤੇ ਸੁਪਰਡੈਂਟ ਕੰਨ ਵਲੇਟ ਕੇ ਤੁਰ ਗਿਆ। ਆਪ ਨੂੰ ਅੰਮ੍ਰਿਤਸਰ ਤੇ ਫਿਰੋਜ਼ਪੁਰ ਜੇਲ੍ਹ ਵਿੱਚ ਵੀ ਰੱਖਿਆ ਗਿਆ, ਪਰ ਉੱਥੇ ਵੀ ਆਪ ਪੂਰੀ ਖਾਲਸਾਈ ਸ਼ਾਨ ਨਾਲ ਰਹੇ। ਉੱਨੀ ਸੌ ਪਚਾਸੀ ਦੇ ਅੱਧ ਵਿੱਚ ਆਪ ਜ਼ਮਾਨਤਾਂ ਕਰਵਾ ਕੇ ਹੁਣ ਬਾਹਰ ਆ ਗਏ। ਜੇਲ੍ਹ ਤੋਂ ਬਾਹਰ ਆ ਕੇ ਆਪ ਨੇ ਅੰਮ੍ਰਿਤ ਪ੍ਰਚਾਰ ਦੀ ਜ਼ੋਰਦਾਰ ਲਹਿਰ ਚਲਾਈ ਤੇ ਪੂਰੇ ਇਲਾਕੇ 'ਚ ਬਸੰਤੀ ਫਸਲ ਲਹਿਲਹਾਉਣ ਲੱਗ ਪਈ। ਵਡਾਲਾ ਗ੍ਰੰਥੀਆਂ, ਵਡਾਲਾ ਬਾਂਗਰ ਤੇ ਕਈ ਹੋਰ ਥਾਵਾਂ ਤੇ ਗੁਰਮਤਿ ਸਮਾਗਮ ਤੇ ਆਜ਼ਾਦੀ ਲਹਿਰ ਲਈ ਕਾਨਫਰੰਸਾਂ ਕਰਵਾਈਆਂ। ਇਸ ਤੋਂ ਬਾਅਦ ਆਪ ਨੂੰ ਕਈ ਰਿਸ਼ਤੇ ਆਉਣ ਲੱਗੇ, ਪਰ ਆਪ ਨੇ ਵਿਆਹ ਕਰਵਾਉਣ ਤੋਂ ਕੋਰੀ ਨਾਂਹ ਕਰ ਦਿੱਤੀ। ਕਈ ਪਰਿਵਾਰਾਂ ਨੇ ਭੁਲੇਖੇ ਵਿੱਚ ਦਾਜ 'ਚ ਕਾਰਾਂ ਆਦਿ ਦੇਣ ਦੇ ਲਾਲਚ ਵੀ ਦਿੱਤੇ, ਪਰ ਆਪ ਦੀ ਤਾਂ ਸੋਚ ਹੀ ਕੋਈ ਹੋਰ ਸੀ। ਜਦੋਂ ਆਪ ਨੇ ਚੰਗੇ ਚੰਗੇ ਘਰਾਂ ਦੇ ਰਿਸ਼ਤੇ ਠੁਕਰਾ ਦਿੱਤੇ ਤਾਂ ਆਪ ਦੀ ਮਾਤਾ ਨੇ ਕੁਝ ਹੋਰ ਹੀ ਸਮਝ ਕੇ ਪੁੱਛ ਲਿਆ ਵੀ ਗੁਰਮੇਜ, ਕੀ ਗੱਲ ਪੁੱਤ, ਜੇ ਕਾਲਜ 'ਚ ਕੋਈ ਕੁੜੀ ਪਸੰਦ ਹੈ ਤਾਂ ਦੱਸ ਦੇ, ਆਪਾਂ ਵਿੱਚ ਕੋਈ ਵਿਚੋਲਾ ਪਾ ਕੇ ਗੱਲ ਕਰ ਲਾਂਗੇ। ਮਾਤਾ ਦੀ ਗੱਲ ਸੁਣ ਕੇ ਆਪ ਗੰਭੀਰ ਹੋ ਕੇ ਕਹਿਣ ਲੱਗੇ ਵੀ ਮਾਤਾ ਜੀ, ਗੱਲ ਉਹ ਨਹੀਂ ਜਿਹੜੀ ਤੁਸੀਂ ਸਮਝੀ ਜਾਂਦੇ ਹੋ। ਇਹ ਸਿਰ ਕੌਮ ਦਾ ਹੈ, ਪਤਾ ਨਹੀਂ ਕਿੰਨੇ ਦਿਨ ਹੈ, ਆਪਾਂ ਬਗਾਨੀ ਧੀ ਸਿਰੋਂ ਨੰਗੀ ਨਹੀਂ ਕਰਨੀ, ਕੱਲ੍ਹ ਨੂੰ ਲੋਕੀ ਉਂਗਲਾਂ ਚੁੱਕਣਗੇ। ਭਾਈ ਗੁਰਮੇਜ ਸਿੰਘ ਅੰਦਰ ਕਹਿੰਦੇ ਵੀ ਗਲਤ ਰਾਹ ਤੇ ਪਏ ਇਨਸਾਨ ਨੂੰ ਸਹੀ ਰਾਹ ਤੇ ਲਿਆਉਣ ਦੀ ਬਹੁਤ ਹੀ ਉੱਚ ਪਾਏ ਦੀ ਸੂਝ-ਬੂਝ ਅਤੇ ਯੋਗਤਾ ਸੀਗੀ। ਘੁੰਮਣਾ ਨੇੜੇ ਬਾਗੋਆਣੀ ਪਿੰਡ ਦੇ ਇੱਕ ਲੁਟੇਰੇ ਦੀਆਂ ਕਈ ਸ਼ਿਕਾਇਤਾਂ ਆਪ ਜੀ ਕੋਲ ਪਹੁੰਚੀਆਂ। ਇੱਕ ਸ਼ਿਕਾਇਤ ਇਹ ਵੀ ਪਹੁੰਚੀ ਕਿ ਉਸ ਨੇ ਇੱਕ ਸਕੂਲ ਦੀ ਲੇਡੀ ਟੀਚਰ ਨੂੰ ਰੋਕ ਕੇ ਉਸ ਦੇ ਕੰਨੋਂ ਸੋਨੇ ਦੀਆਂ ਵਾਲੀਆਂ ਉਤਰਵਾ ਲਈਆਂ, ਪਰਸ ਵਿਚਲੇ ਡੇਢ ਸੌ ਰੁਪਏ ਵੀ ਖੋਹ ਲਏ ਤੇ ਉਸ ਬੀਬੀ ਨੂੰ ਬੈਠਕਾਂ ਕੱਢਣ ਤੇ ਮਜਬੂਰ ਕਰ ਦਿੱਤਾ। ਇਹ ਸ਼ਿਕਾਇਤ ਮਿਲਣ ਤੇ ਭਾਈ ਗੁਰਮੇਜ ਸਿੰਘ ਰੋਹ ਵਿੱਚ ਆ ਗਏ। ਉਹਨਾਂ ਨੇ ਆਪਣੇ ਨਾਲ ਦੇ ਸਾਥੀਆਂ ਨੂੰ ਹੁਕਮ ਕੀਤਾ ਵੀ ਚਾਹੇ ਕਿਰਾਏ ਤੇ ਗੱਡੀ ਕਰਨੀ ਪਵੇ, ਉਸ ਲੁਟੇਰੇ ਨੂੰ ਬੰਨ੍ਹ ਕੇ ਮੇਰੇ ਕੋਲ ਲੈ ਕੇ ਆਓ। ਆਪ ਦੇ ਸਾਥੀ ਥੋੜ੍ਹੇ ਚਿਰ ਬਾਅਦ ਉਸ ਲੁਟੇਰੇ ਨੂੰ ਫੜ ਕੇ ਆਪਦੇ ਕੋਲ ਲਿਆਏ। ਆਪ ਨੇ ਪਹਿਲਾਂ ਤਾਂ ਉਸ ਲੁਟੇਰੇ ਨੂੰ ਲੰਬਾ ਪਾ ਕੇ ਚੰਗੀ ਤਰ੍ਹਾਂ ਚਾਟਾ ਛਕਾਇਆ, ਉਹ ਡਾਢਾ ਮਾਰਨ ਲੱਗ ਪਿਆ। ਫਿਰ ਥੋੜ੍ਹੇ ਚਿਰ ਬਾਅਦ ਦੁੱਧ 'ਚ ਘਿਓ ਪਾ ਕੇ ਉਸ ਨੂੰ ਛਕਾਇਆ ਤੇ ਪਿਆਰ ਨਾਲ ਉਸ ਨੂੰ ਪੁੱਛਿਆ ਕਿ ਉਹ ਅਜਿਹੀਆਂ ਗੈਰ ਅਖਲਾਕੀ ਹਰਕਤਾਂ ਕਿਉਂ ਕਰ ਰਿਹਾ ਹੈ। ਕੁੱਟ ਦੇ ਭੰਨੇ ਉਸ ਲੁਟੇਰੇ ਨੇ ਹੱਥ ਜੋੜ ਕੇ ਆਰਜ਼ੀ ਨਾਲ ਕਿਹਾ, ਕਹਿੰਦਾ ਵੀ ਭਾਈ ਸਾਹਿਬ, ਮੇਰੀ ਭੈਣ ਵਿਆਹੁਣ ਵਾਲੀ ਹੈ ਤੇ ਮੇਰੇ ਕੋਲ ਪੈਸੇ ਨਹੀਂ ਹੈਗੇ। ਭਾਈ ਗੁਰਮੇਜ ਸਿੰਘ ਉਸ ਨੂੰ ਝਿੜਕਦੇ ਹੋਏ ਕਹਿਣ ਲੱਗੇ ਵੀ ਕੰਜਰਾ, ਕਿਸੇ ਹੋਰ ਦੀ ਧੀ ਭੈਣ ਦੇ ਕੰਨੋਂ ਵਾਲੀਆਂ ਲਾਹ ਕੇ ਆਪਣੇ ਭੈਣ ਦੇ ਕੰਨੀਂ ਪਿਆਉਣੀਆਂ ਨੇ। ਉਹ ਲੁਟੇਰਾ ਸ਼ਰਮਸ਼ਾਰ ਹੋ ਗਿਆ। ਕਹਿੰਦੇ ਫਿਰ ਆਪ ਨੇ ਗੰਭੀਰ ਹੋ ਕੇ ਉਸ ਲੁਟੇਰੇ ਨੂੰ ਕਿਹਾ ਵੀ ਆਪਣੀ ਭੈਣ ਦਾ ਵਿਆਹ ਰੱਖ ਕੇ ਤਰੀਕ ਸਾਨੂੰ ਦੱਸ ਦੇ, ਅਸੀਂ ਵਿਆਹ ਕਰਾਂਗੇ। ਇਹ ਸੁਣ ਕੇ ਉਹ ਬਹੁਤ ਖੁਸ਼ ਹੋਇਆ। ਭਾਈ ਗੁਰਮੇਜ ਸਿੰਘ ਹੋਰਾਂ ਨੇ ਉਸ ਦੀ ਭੈਣ ਦੇ ਵਿਆਹ ਦਾ ਸਾਰਾ ਖਰਚਾ ਖੁਦ ਕੀਤਾ ਤੇ ਫਿਰ ਇਹ ਚੇਤਾਵਨੀ ਵੀ ਦਿੱਤੀ ਵੀ ਜੇਕਰ ਅੱਜ ਤੋਂ ਬਾਅਦ ਤੇਰੀ ਕੋਈ ਸ਼ਿਕਾਇਤ ਮਿਲੀ ਤਾਂ ਤੈਨੂੰ ਜਿਉਂਦੇ ਨੂੰ ਸਾੜ ਦਿਆਂਗੇ। ਉਸ ਬੰਦੇ ਦੀ ਕਹਿੰਦੇ ਵੀ ਮੁੜ ਕੇ ਕੋਈ ਸ਼ਿਕਾਇਤ ਨਹੀਂ ਆਈ। ਭਾਈ ਗੁਰਮੇਜ ਸਿੰਘ ਨੇ ਆਪਣੀ ਖਾਲਸਾਈ ਢੰਗ ਨਾਲ ਉਸ ਨੂੰ ਲੋੜ ਅਨੁਸਾਰ ਸੋਧ ਦਿੱਤਾ ਸੀ। ਭਾਈ ਗੁਰਮੇਜ ਸਿੰਘ ਢਿੱਲਵਾਂ ਨੇ ਰੂਪੋਸ਼ ਹੋ ਕੇ ਕੌਮ ਨੂੰ ਜਾਗਰਤ ਕਰਨ ਦਾ ਮਿਸ਼ਨ ਵੀ ਜਾਰੀ ਰੱਖਿਆ।
ਇੱਕ ਵਾਰ ਦੀ ਗੱਲ ਹੈ ਵੀ ਆਪ ਆਪਣੇ ਸਾਥੀਆਂ ਸਮੇਤ ਗਾਦਰੀਆਂ ਪਿੰਡ ਦੇ ਵਿੱਚੋਂ ਲੰਘ ਰਹੇ ਸਨ ਕਿ ਪ੍ਰਸ਼ਾਦਾ ਪਾਣੀ ਛਕਣ ਲਈ ਇੱਕ ਚਾਰ ਦੀਵਾਰੀ ਤੋਂ ਸੱਖਣੇ ਘਰ ਵਿੱਚ ਜਾ ਵੜੇ। ਘਰ ਦੀ ਮੁਖੀ ਔਰਤ ਸ਼ਰਾਬ ਕੱਢ ਰਹੀ ਸੀ, ਜੋ ਹਥਿਆਰਬੰਦ ਸਿੰਘਾਂ ਨੂੰ ਵੇਖ ਕੇ ਘਬਰਾ ਗਈ। ਆਪ ਨੇ ਉਸ ਔਰਤ ਤੋਂ ਬੜੇ ਸਤਿਕਾਰ ਨਾਲ ਸ਼ਰਾਬ ਵਰਗੀ ਲਾਹਨਤ ਤਿਆਰ ਕਰਨ ਦਾ ਕਾਰਨ ਪੁੱਛਿਆ। ਉਸ ਔਰਤ ਨੇ ਦੱਸਿਆ ਕਿ ਮੇਰਾ ਪਤੀ ਅਕਾਲ ਚਲਾਣਾ ਕਰ ਗਿਆ ਤੇ ਘਰ ਵਿੱਚ ਵਿਆਹੁਣ ਵਾਲੀਆਂ ਦੋ ਧੀਆਂ ਨੇ, ਜਿਨ੍ਹਾਂ ਦੇ ਵਿਆਹ ਦੀ ਜ਼ਿੰਮੇਵਾਰੀ ਮੇਰੀ ਹੈ। ਆਪ ਨੇ ਉਸ ਘਰ ਚੋਂ ਪ੍ਰਸ਼ਾਦਾ ਛਕਿਆ ਤੇ ਫਿਰ ਤੁਰਨ ਲੱਗੇ ਉਕਤ ਬੀਬੀ ਨੂੰ ਕਿਹਾ ਵੀ ਮਾਤਾ ਜੀ, ਤੁਸੀਂ ਆਪਣੀਆਂ ਦੋਹਾਂ ਲੜਕੀਆਂ ਦੇ ਵਿਆਹ ਇੱਕ ਦੋ ਦਿਨ ਦੇ ਫਰਕ ਨਾਲ ਰੱਖ ਲਓ, ਵਿਆਹ ਰੱਖ ਕੇ ਇਸ ਪਿੰਡ ਦੇ ਫਲਾਣੇ ਸਿੰਘ ਨੂੰ ਤਰੀਕ ਦੱਸ ਦਿਓ, ਸਾਰਾ ਪ੍ਰਬੰਧ ਹੋ ਜਾਵੇਗਾ, ਪਰ ਸ਼ਰਾਬ ਕੱਢਣ ਦਾ ਕੰਮ ਹੁਣ ਤੋਂ ਹੀ ਬੰਦ ਕਰ ਦਿਓ। ਇਹ ਗੱਲ ਸੁਣ ਕੇ ਉਕਤ ਔਰਤ ਦਾ ਕਹਿੰਦੇ ਵੀ ਚਿਹਰਾ ਖਿੜ ਗਿਆ। ਉਸ ਨੇ ਵਾਰ-ਵਾਰ ਸਿੰਘਾਂ ਦਾ ਧੰਨਵਾਦ ਕੀਤਾ, ਪਰ ਭਾਈ ਗੁਰਮੇਜ ਸਿੰਘ ਨਿਮਰਤਾ ਨਾਲ ਇਸ ਨੂੰ ਸਿੰਘਾਂ ਦਾ ਫਰਜ਼ ਦੱਸਦੇ ਹੋਏ ਉੱਥੋਂ ਵਿਦਾ ਹੋ ਗਏ। ਮਿੱਥੀ ਹੋਈ ਤਰੀਕ ਤੇ ਭਾਈ ਗੁਰਮੇਜ ਸਿੰਘ ਹੋਰਾਂ ਨੇ ਟਰਾਲੀਆਂ ਦੇ ਵਿੱਚ ਵਿਆਹਾਂ ਲਈ ਲੋੜੀਂਦਾ ਸਾਰਾ ਸਮਾਨ ਉਕਤ ਘਰ ਵਿੱਚ ਭੇਜ ਦਿੱਤਾ ਤੇ ਫਿਰ ਉਹ ਦਿਨ ਆ ਪਹੁੰਚਿਆ ਜੋ ਕਿ ਹਰ ਜੁਝਾਰੂ ਦੇ ਜੀਵਨ ਵਿੱਚ ਇੱਕ ਦਿਨ ਆਉਣਾ ਹੀ ਹੁੰਦਾ। ਕਹਿੰਦੇ ਚੌਵੀ ਜੂਨ ਉੱਨੀ ਸੌ ਛਿਆਸੀ ਨੂੰ ਗੁਰਮੇਜ ਸਿੰਘ ਤੇ ਭਾਈ ਮੱਖਣ ਸਿੰਘ ਸ਼ਿੱਥ ਇੱਕ ਬੈਂਕ 'ਚੋਂ ਨਕਲੀ ਨਾਵਾਂ ਤੇ ਐਗਰੀਕਲਚਰ ਲੋਨ ਬਾਰੇ ਪਤਾ ਕਰਨ ਗਏ ਤਾਂ ਕਿ ਵਧੀਆ ਹਥਿਆਰ ਖਰੀਦੇ ਜਾ ਸਕਣ। ਬਟਾਲੇ ਤੋਂ ਹੋ ਕੇ ਆਪ ਕਾਲੀ ਬਾਹਮਣੀ ਪਿੰਡ ਵਿੱਚ ਪਹੁੰਚੇ, ਜਿੱਥੇ ਕਿ ਬਾਬਾ ਰਣਜੀਤ ਸਿੰਘ ਦਿਆਲਗੜ੍ਹ ਆਪ ਦੀ ਉਡੀਕ ਕਰ ਰਹੇ ਸਨ। ਤਾਕ ਵਿੱਚ ਬੈਠੇ ਮੁਖਬਰ ਨੇ ਤੁਰੰਤ ਹੀ ਫੋਨ ਕਰਕੇ ਸੂਚਨਾ ਦੇ ਦਿੱਤੀ ਕਿ ਹੁਣ ਤਿੰਨੇ ਹੀ ਸਿੰਘ ਇਕੱਠੇ ਹੋ ਗਏ ਹਨ। ਗੁਪਤ ਰੂਪ ਵਿੱਚ ਪਹਿਲਾਂ ਹੀ ਪੈ ਚੁੱਕਾ ਪੁਲਿਸ ਫੋਰਸਾਂ ਦਾ ਘੇਰਾ ਇੱਕਦਮ ਭੀੜਾ ਹੋਣ ਲੱਗ ਪਿਆ। ਸਿੰਘਾਂ ਨੂੰ ਉਦੋਂ ਹੀ ਖਬਰ ਹੋਈ ਜਦੋਂ ਵੈਰੀ ਕਟਕ ਸਿਰ ਤੇ ਆ ਚੜ੍ਹੇ। ਇਹਨਾਂ ਤਿੰਨਾਂ ਹੀ ਚੋਟੀ ਦੇ ਸਿੰਘਾਂ ਕੋਲ ਹਥਿਆਰ ਬਹੁਤ ਹੀ ਘੱਟ ਸਨ। ਬਹਿਕ ਵਾਲੀ ਬੀਬੀ ਨੇ ਇੱਕਦਮ ਘਬਰਾ ਕੇ ਆਪ ਨੂੰ ਹਥਿਆਰ ਸੰਭਾਲ ਕੇ ਮੁਕਾਬਲਾ ਕਰਨ ਲਈ ਕਿਹਾ, ਪਰ ਆਪ ਕਹਿਣ ਲੱਗੇ ਵੀ ਜੇਕਰ ਮੁਕਾਬਲਾ ਇਸ ਥਾਂ ਤੇ ਕੀਤਾ ਤਾਂ ਪੁਲਿਸ ਤੁਹਾਡੇ ਟੱਬਰ ਦੇ ਸਾਰੇ ਜੀਅ ਮਾਰ ਦੇਵੇਗੀ। ਆਪ ਨੇ ਕਮਾਦਾਂ ਦੇ ਵਿੱਚ ਦੀ ਉਕਤ ਘਰ ਤੋਂ ਦੂਰ ਹੋਣ ਦਾ ਯਤਨ ਕੀਤਾ, ਪਰ ਘੇਰਾ ਚੱਪੇ ਚੱਪੇ ਤੇ ਕਹਿੰਦੇ ਵੀ ਪੈ ਚੁੱਕਾ ਸੀ। ਭਾਈ ਰਣਜੀਤ ਸਿੰਘ ਕਾਫੀ ਦੂਰ ਨਿਕਲਣ ਦੇ ਬਾਵਜੂਦ ਘੇਰੇ ਚੋਂ ਨਿਕਲ ਨਾ ਸਕੇ ਤੇ ਚਾਰ ਚਫੇਰਿਓਂ ਵਰਦੀਆਂ ਗੋਲੀਆਂ ਦੀ ਮਾਰ ਵਿੱਚ ਆ ਕੇ ਸ਼ਹਾਦਤ ਪ੍ਰਾਪਤ ਕਰ ਗਏ। ਪਰ ਭਾਈ ਗੁਰਮੇਜ ਸਿੰਘ ਤੇ ਭਾਈ ਮੱਖਣ ਸਿੰਘ ਸ਼ਿੱਥ ਇੱਕ ਕਮਾਦ ਦੇ ਖੇਤ ਚੋਂ ਨਿਕਲ ਕੇ ਦੂਜੇ ਖੇਤ ਨੂੰ ਜਾਂਦਿਆਂ ਹੀ ਪੁਲਿਸ ਦੀ ਇੱਕ ਧਾੜ ਦੇ ਕਾਬੂ ਆ ਗਏ। ਕਹਿੰਦੇ ਨਿਹੱਥੇ ਸੂਰਮਿਆਂ ਦੇ ਕਾਬੂ ਆ ਜਾਣ ਤੇ ਡੀਐਸਪੀ ਸੁਮੇਧ ਸੈਣੀ ਚੰਬਲ ਗਿਆ। ਉਸ ਨੂੰ ਆਸ ਜਾਗੀ ਕਿ ਇਹਨਾਂ ਨੂੰ ਡਰਾ ਕੇ ਉਹ ਕਾਫੀ ਜਾਣਕਾਰੀ ਹਾਸਲ ਕਰ ਸਕਦਾ ਹੈ। ਉਹ ਭਾਈ ਗੁਰਮੇਜ ਸਿੰਘ ਜਿਨ੍ਹਾਂ ਨੂੰ ਦੋਹਾਂ ਪਾਸਿਆਂ ਤੋਂ ਸਿਪਾਹੀਆਂ ਨੇ ਬਾਹਾਂ ਤੋਂ ਫੜਿਆ ਹੋਇਆ ਸੀ, ਉਸ ਦੇ ਸਿਰ ਦੇ ਦੋਹਾਂ ਪਾਸਿਆਂ ਤੋਂ ਗੋਲੀਆਂ ਲਗਾ ਕੇ ਉਹਨੂੰ ਡਰਾਉਣ ਦੇ ਯਤਨ ਕਰਨ ਲੱਗ ਪਿਆ। ਸੁਮੇਧ ਸੈਣੀ ਦੀ ਇਹ ਹਾਸੋਹੀਣੀ ਹਰਕਤ ਤੇ ਭਾਈ ਗੁਰਮੇਜ ਸਿੰਘ ਢਿਲਵਾਂ ਰੋਹ ਵਿੱਚ ਆ ਗਏ। ਸੁਮੇਧ ਸੈਣੀ ਨੂੰ ਕਹਿੰਦੇ ਸਿੱਧੀ ਗਾਲ ਕੱਢ ਕੇ ਆਪ ਨੇ ਲਲਕਾਰਾ ਮਾਰਿਆ, ਕਹਿੰਦਾ ਵੀ ਸਿੱਧੀ ਹਿੱਕ 'ਚ ਮਾਰ ਖਾਂ, ਕੀ ਗੱਲ ਨਿਸ਼ਾਨਾ ਲਾਉਣਾ ਨਹੀਂ ਆਉਂਦਾ, ਲਿਆ ਤੈਨੂੰ ਨਿਸ਼ਾਨਾ ਲਾ ਕੇ ਵਿਖਾਵਾਂ।
ਐਨਾ ਕਹਿ ਕੇ ਆਪ ਨੇ ਹੁਜਕਾ ਮਾਰਿਆ ਤੇ ਜਿਨ੍ਹਾਂ ਸਿਪਾਹੀਆਂ ਨੇ ਆਪ ਦੀਆਂ ਬਾਹਾਂ ਫੜੀਆਂ ਸਨ ਉਹ ਬੁੜਕ ਕੇ ਪਰਾਂ ਜਾ ਡਿੱਗੇ। ਪਰ ਇਸ ਤੋਂ ਪਹਿਲਾਂ ਕਿ ਆਪ ਸੁਮੇਧ ਸੈਣੀ ਦੇ ਪਿਸਟਲ ਨੂੰ ਹੱਥ ਪਾਉਂਦੇ, ਆਪ ਤੇ ਚਾਰ ਚਫੇਰਿਓਂ ਗੋਲੀਆਂ ਦਾ ਮੀਂਹ ਵਰਿਆ ਤੇ ਆਪ ਆਪਣੇ ਅਧੂਰੇ ਕੰਮ ਦੀ ਜ਼ਿੰਮੇਵਾਰੀ ਸਾਥੀਆਂ ਲਈ ਛੱਡ ਕੇ ਸ਼ਹਾਦਤ ਦਾ ਜਾਮ ਪੀ ਗਏ। ਸੋ ਪੰਜਾਬੀਓ, ਇਹ ਸੀ ਉਸ ਦੌਰ ਦੀਆਂ ਗੱਲਾਂ ਜਿਸ ਦੌਰ ਵਿੱਚ ਹਰੇਕ ਘਰ ਚੋਂ ਜਿਹੜਾ ਕਿ ਸਿੰਘ ਸ਼ਹੀਦ ਹੋ ਰਹੇ ਸਨ ਉਸ ਵੇਲੇ। ਸੋ ਐਸੇ ਤਰ੍ਹਾਂ ਦੀ ਇੱਕ ਹੋਰ ਜਾਣਕਾਰੀ ਲੈ ਕੇ ਤੁਹਾਨੂੰ ਕੱਲ੍ਹ ਨੂੰ ਮਿਲਾਂਗੇ, ਉਦੋਂ ਤੱਕ ਲਈ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।